SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਇਸ ਵੇਲੇ ਦੀ ਵੱਡੀ ਖਬਰ pakistan ਤੋਂ ਸਾਹਮਣੇ ਆਈ ਹੈ। pakistan ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ imrankhan ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ, pakistan ਦੇ ਸਾਬਕਾ ਪ੍ਰਧਾਨ ਮੰਤਰੀ imrankhan ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅੱਜ ਉਹਨਾਂ ਨੂੰ islamabad highcourt ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਦਰਅਸਲ ਉਹ ਪੇਸ਼ੀ ਤੇ ਜਾ ਰਹੇ ਸਨ, ਜਿਸ ਵਕਤ ਉਹਨਾਂ ਨੂੰ ਨੀਮ ਫੌਜ ਵੱਲ ਨੇ ਗ੍ਰਿਫਤਾਰ ਕੀਤਾ। ਦੱਸ ਦਈਏ ਕਿ ਇਸ ਦੀ ਪੁਸ਼ਟੀ pakistan ਤਹਿਰੀਕ ਇਨਸਾਫ ਦੇ ਨੇਤਾ ਮੁਸ਼ਰਤ ਚੀਮਾ ਦੇ ਵੱਲੋਂ ਟਵਿੱਟਰ ਤੇ ਪੋਸਟ ਕਰਕੇ ਕੀਤੀ ਗਈ ਹੈ। pakistan ਦੇ ਸਾਬਕਾ ਪ੍ਰਧਾਨ ਮੰਤਰੀ imrankhan ਨੂੰ islamabad highcourt ਦੇ ਬਾਹਰੋਂ ਅਰਧ ਸੈਨਿਕ ਰੇਂਜਰਾਂ ਨੇ ਗ੍ਰਿਫਤਾਰ ਕਰ ਲਿਆ ਹੈ। pakistan ਤਹਿਰੀਕ ਇਨਸਾਫ ਦੇ ਨੇਤਾ ਮੁਸ਼ਰਤ ਚੀਮਾ ਨੇ ਟਵਿੱਟਰ ਤੇ ਇਸ ਘਟਨਾ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਉਹ ਇਸ ਸਮੇਂ imrankhan ਨੂੰ ਤਸੀਹੇ ਦੇ ਰਹੇ ਹਨ, ਉਹ ਖਾਨ ਸਾਹਿਬ ਨੂੰ ਕੁੱਟ ਰਹੇ ਨੇ, ਉਹਨਾਂ ਨੇ ਖਾਨ ਸਾਹਿਬ ਦੇ ਨਾਲ ਕੁਝ ਕੀਤਾ ਹੈ। ਸਾਬਕਾ ਸੂਚਨਾ ਮੰਤਰੀ ਅਤੇ PTI ਦੇ ਉਪ ਪ੍ਰਧਾਨ ਫਵਾਦ ਚੌਧਰੀ ਨੇ ਕਿਹਾ ਕਿ ਅਦਾਲਤ ਤੇ ਰੇਂਜਰਾਂ ਦਾ ਕਬਜ਼ਾ ਹੈ ਅਤੇ ਵਕੀਲਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ। ਇੱਕ ਹੋਰ PTI ਆਗੂ ਅਜ਼ਹਰ ਮਸ਼ਵਾਨੀ ਨੇ ਦੋਸ਼ ਲਾਇਆ ਕਿ 70 ਸਾਲਾ ਖਾਨ ਨੂੰ ਰੇਂਜਰਾਂ ਨੇ ਅਦਾਲਤ ਦੇ ਅੰਦਰੋਂ ਅਗਵਾ ਕਰ ਲਿਆ ਹੈ। ਖੈਰ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ pakistan ਦੇ ਸਾਬਕਾ ਪ੍ਰਧਾਨ ਮੰਤਰੀ imrankhan ਨੂੰ ਫੌਜ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। Bureau report, SMZ News.